ਤੁਸੀਂ ਦੇਖ ਰਹੇ ਹੋ Real Fact News. ਇਸ ਵਕਤ ਅਸੀਂ ਲਾਈਵ ਆ ਤੇ ਨਿਹਾਲ ਸਿੰਘ ਵਾਲਾ ਦੇ ਵਿੱਚ ਮਹੇਸ਼ਇੰਦਰ ਸਿੰਘ ਨਿਹਾਲ ਸਿੰਘ ਵਾਲਾ, ਜਿਹੜੇ ਕਿ ਸੀਨੀਅਰ ਕਾਂਗਰਸੀ ਆਗੂ ਨੇ, ਔਰ ਗੁਰਚਰਨ ਸਿੰਘ ਨਿਹਾਲ ਸਿੰਘ ਵਾਲਾ ਉਹਨਾਂ ਦੇ ਸੁਪੁੱਤਰ, ਸਾਬਕਾ ਐਮਪੀ ਨਿਹਾਲ ਸਿੰਘ ਵਾਲੇ ਦੇ। ਸੋ ਅ, ਇਸ ਵਕਤ ਅਸੀਂ ਮਹੇਸ਼ਇੰਦਰ ਸਿੰਘ ਨਿਹਾਲ ਸਿੰਘ ਵਾਲਾ ਦੇ ਗ੍ਰਹਿ ਵਿਖੇ ਮੌਜੂਦ ਹਾਂ, ਜਿੱਥੇ ਅ, ਤੁਸੀਂ ਦੇਖ ਸਕਦੇ ਹੋ ਇਸ ਵਕਤ ਜਿਹੜੀ ਸਭ ਤੋਂ ਵੱਡੀ ਅਪਡੇਟ ਤੁਹਾਨੂੰ ਦਿਖਾ ਰਹੇ ਹਾਂ ਕਿ ਨਵਜੋਤ ਸਿੰਘ ਸਿੱਧੂ, ਸੀਨੀਅਰ ਕਾਂਗਰਸੀ ਆਗੂ ਨਵਜੋਤ ਸਿੰਘ ਸਿੱਧੂ ਕੁਝ ਹੀ ਪਲਾਂ ਦੇ ਵਿੱਚ ਇੱਥੇ ਪਹੁੰਚ ਰਹੇ ਹੈ। ਅ, ਸਰਦਾਰ ਮਹੇਸ਼ਇੰਦਰ ਸਿੰਘ ਨਿਹਾਲ ਸਿੰਘ ਵਾਲਾ ਉਹਨਾਂ ਦੇ ਅ, ਗ੍ਰਹਿ ਵਿਖੇ ਪਹੁੰਚ ਰਹੇ ਹੈ। ਔਰ ਸ- ਅੱਜ ਸਵੇਰ ਤੋਂ ਅ, ਜਿਵੇਂ ਖਬਰਾਂ ਆ ਰਹੀਆਂ ਸੀ ਕਿ ਨਿਹਾਲ ਸਿੰਘ ਵਾਲਾ ਪਹੁੰਚਣ ਦੀਆਂ ਸਰਦਾਰ ਨਵਜੋਤ ਸਿੰਘ ਸਿੱਧੂ, ਔਰ ਅੱਜ ਉਹ ਅ, ਇੱਥੇ ਮਹੇਸ਼ਇੰਦਰ ਸਿੰਘ ਨਿਹਾਲ ਸਿੰਘ ਵਾਲਾ ਦੇ ਗ੍ਰਹਿ ਵਿਖੇ ਪਹੁੰਚ ਰਹੇ ਹੈ। ਔਰ ਖੁਦ ਅ, ਅ, ਸਾਬਕਾ ਵਿਧਾਇਕ ਮਹੇਸ਼ਇੰਦਰ ਸਿੰਘ ਜੀ ਨਿਹਾਲ ਸਿੰਘ ਵਾਲਾ ਅ, ਉਹਨਾਂ ਦੇ ਸਵਾਗਤ ਲਈ ਤਿਆਰ ਨੇ। ਉਹਨਾਂ ਦੇ ਨਾਲ ਉਹਨਾਂ ਦੇ ਸੁਪੁੱਤਰ ਐਡਵੋਕੇਟ ਧਰਮਪਾਲ ਸਿੰਘ ਜੀ, ਔਰ ਮੈਂ ਤੁਹਾਨੂੰ ਤਸਵੀਰਾਂ ਇਸ ਵਕਤ ਦਿਖਾ ਦਿਆਂ, ਅ, ਨਾਜ਼ਰ ਸਿੰਘ ਜੀ ਮਾਨਸ਼ਾਹੀਆ, ਅ, ਸਾਬਕਾ ਵਿਧਾਇਕ, ਅ, ਉਹ ਵੀ ਇੱਥੇ ਪਹੁੰਚੇ ਹੋਏ ਨੇ। ਔਰ ਉਹਨਾਂ ਦੇ ਨਾਲ ਉਹਨਾਂ ਦੇ ਅ, ਜਾਣਨ ਵਾਲੇ ਬਹੁਤ ਅ, ਜਿਹੜਾ ਸੀਮਤ ਅ, ਲੋਕਾਂ ਨੂੰ ਹੀ ਇੱਥੇ ਬੁਲਾਇਆ ਗਿਆ ਹੈ, ਕੋਈ ਜ਼ਿਆਦਾ ਇਕੱਠ ਨਹੀਂ ਕੀਤਾ ਗਿਆ। ਔਰ ਮੈਂ ਅ, ਕੁਝ ਹੀ ਦੇਰ ਦੇ ਵਿੱਚ ਇੱਥੇ ਜਿਹੜੀ ਨਵਜੋਤ ਸਿੰਘ ਸਿੱਧੂ ਦਾ ਕਾਫਲਾ ਹੈ ਜਿਹੜਾ, ਉਹ ਕੁਝ ਹੀ ਪਲਾਂ ਦੇ ਵਿੱਚ ਇੱਥੇ ਪਹੁੰਚ ਜਾਏਗਾ ਤੇ ਅ, ਤੁਹਾਨੂੰ ਸਿੱਧੀਆਂ ਤਸਵੀਰਾਂ ਜਿਹੜੀਆਂ ਅ, ਅਸੀਂ ਦਿਖਾਉਣ ਲੱਗੇ ਹੈ। ਇਸ ਵਕਤ ਅ, ਪਹੁੰਚਿਆ ਮਹੇਸ਼ਇੰਦਰ ਸਿੰਘ ਨਿਹਾਲ ਸਿੰਘ ਵਾਲਾ ਜੀ, ਉਹਨਾਂ ਦੇ ਗ੍ਰਹਿ ਵਿਖੇ ਪਹੁੰਚਿਆ। ਸਤਿ ਸ਼੍ਰੀ ਅਕਾਲ ਜੀ ਸਿੱਧੂ ਸਾਹਿਬ। ਠੀਕ ਹੈ।
ਢਿੱਲੋਂ ਸਾਹਿਬ, ਬਾਈਟ ਲੈਣੀ ਲੈ।
ਹਾਂਜੀ ਹਾਂਜੀ। ਸੋ ਇਸ ਵਕਤ ਅ, ਸਿੱਧੂ ਸਾਹਿਬ ਪਹੁੰਚੇ ਨੇ ਨਿਹਾਲ ਸਿੰਘ ਵਾਲਾ। ਸਭ ਤੋਂ ਪਹਿਲਾਂ ਸਵਾਗਤ ਹੈ ਜੀ ਤੁਹਾਡਾ ਬਹੁਤ ਬਹੁਤ ਨਿਹਾਲ ਸਿੰਘ ਵਾਲਾ ਪਹੁੰਚਣ ਤੇ।
ਧੰਨਵਾਦ ਭਾ।
ਅ, ਜਿਹੜਾ ਤੁਹਾਡੇ ਸੈਕੰਡ ਇਨਿੰਗ ਕਹਿ ਸਕਦੇ ਆ, ਪਰਿਵਾਰਕ ਰੁਝੇਵਿਆਂ ਤੋਂ ਬਾਅਦ ਅ, ਦੁਬਾਰਾ ਜਿਹੜਾ ਸਿਆਸੀ ਅ, ਪਰਿਵਾਰ ਦੇ ਵਿੱਚ ਨਿਕਲੇ ਹੋ, ਅੱਜ ਨਿਹਾਲ ਸਿੰਘ ਵਾਲਾ ਵਿਖੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਮਿੱਤਰ ਪਿਆਰੇ, ਸਿਆਸਤ ਮੇਰੇ ਖੂਨ 'ਚ ਹੈ। ਮੇਰਾ ਪਿਓ ਸੁਤੰਤਰਤਾ ਸੈਨਾਨੀ ਤੇਜਾ ਸਿੰਘ ਸੁਤੰਤਰ ਦੇ ਨਾਲ ਦੇਸ਼ ਦੀ ਆਜ਼ਾਦੀ ਲਈ ਲੜਿਆ।
ਜੀ।
ਉਹਨੂੰ ਸਜ਼ਾਏ ਮੌਤ ਸੁਣਾਈ ਗੋਰਿਆਂ ਨੇ। ਲਾਲ ਕਿਲਾ ਅਖਬਾਰ ਲਾਹੌਰ 'ਚ ਕੱਢਦਾ ਹੁੰਦਾ। ਚਲੋ, ਉਹ ਗੱਲਾਂ ਬਾਅਦ ਦੀਆਂ ਨੇ। ਉਦੋਂ ਬਾਅਦ ਰਾਣੀ ਦੇ ਜਨਮ ਦਿਨ ਦੇ ਉੱਤੇ ਸੱਤ ਕੈਦੀ ਛੱਡੇ, ਉਹਦੇ 'ਚ ਮੇਰਾ ਪਿਓ ਵੀ ਸੀ। ਕਾਂਗਰਸ ਚੋਂ ਐਮਐਲਏ ਬਣਿਆ, ਐਮਐਲਸੀ ਬਣਿਆ, ਦੋ ਵਾਰ ਟੌਹੜਾ ਸਾਹਿਬ ਨੂੰ ਹਰਾਇਆ।
ਜੀ।
ਔਰ ਉਸ ਤੋਂ ਬਾਅਦ ਐਡਵੋਕੇਟ ਜਨਰਲ ਦਰਬਾਰਾ ਸਿੰਘ ਦੀ ਮਿਨਿਸਟਰੀ 'ਚ ਪੈਂਤੀ ਸਾਲ ਡਿਸਟ੍ਰਿਕਟ ਕਾਂਗਰਸ ਕਮੇਟੀ ਪਟਿਆਲੇ ਦਾ ਉਹ ਪ੍ਰਧਾਨ। ਤੇ ਮੇਰੇ ਫਾਦਰ ਦੇ ਦੋ ਬੜੇ ਗਹਿਰੇ ਦੋਸਤ ਸੀ, ਇੱਕ ਨਿਹਾਲੇ ਵਾਲੀਆ ਸਾਹਿਬ, ਬਾਬਾ ਜੀ, ਉਹ ਸਰਦਾਰ ਗੁਰਚਰਨ ਸਿੰਘ ਨਿਹਾਲੇ ਵਾਲੀ, ਮੈਂ ਪੂਰਾ ਨਾਮ ਲੈ ਦਿੰਦਾ, ਮੈਨੂੰ ਸਭ ਯਾਦ ਹੈ, ਇੱਕ ਇੱਕ ਚੀਜ਼ ਯਾਦ ਹੈ, ਠੀਕ ਹੈ ਤੇ ਸਰਦਾਰ ਦਰਬਾਰਾ ਸਿੰਘ, ਗਿਆਨੀ ਜ਼ੈਲ ਸਿੰਘ ਜੀ ਦੀ ਗੋਦੀ 'ਚ ਬੈਠ ਕੇ ਮੈਂ ਗੱਲ ਸੁਣੀ ਸੀ ਕਿ ਪੁੱਤਰ, ਰਾਜਨੀਤੀ ਜੁਰਤ ਦੀ ਹੁੰਦੀ ਹੈ, ਲੋਮੜੀ ਕਿੰਨੀ ਵੀ ਚਲਾਕ ਹੋ ਜਾਏ, ਜੰਗਲ ਦਾ ਰਾਜਾ ਸ਼ੇਰ ਹੁੰਦਾ, ਕਿਉਂਕਿ ਸ਼ੇਰ 'ਚ ਜੁਰਤ ਹੁੰਦੀ ਹੈ, ਸਮਝਿਆ ਨਹੀਂ?
ਜੀ।
ਇਸ ਕਰਕੇ ਮੈਂ ਤੇ ਜਮਾਂਦਰੂ ਕਾਂਗਰਸੀ, ਸਮਝੋ ਨਹੀਂ? ਤੇ ਅੱਜ ਦੀ ਡੇਟ ਦੇ ਵਿੱਚ ਮੇਰਾ ਹੋਰ ਮਕਸਦ ਹੀ ਕੋਈ ਨਹੀਂ ਕਿ ਜਿਹੜੀ ਆਪਦੀ ਜੜ ਹੈ, ਹਾਂਜੀ, ਜਿਹੜਾ ਆਪਣਾ ਵਿਰਸਾ ਹੈ ਜਿਹੜੀ ਸਾਡੀ ਪਛਾਣ ਹੁੰਦੀ ਸੀ, ਜਿਹਦੇ ਤੇ ਲੋਕ ਭਰੋਸਾ ਕਰਦੇ ਸੀ ਔਰ ਮਾਣ ਕਰਦੇ ਸੀ, ਉਹਨਾਂ ਕਾਂਗਰਸ ਦੇ ਵਰਕਰਾਂ ਦੇ ਘਰਾਂ 'ਚ ਜਾ ਕੇ ਉਹਨਾਂ ਪਰਿਵਾਰਾਂ ਨੂੰ ਖੜਾ ਕਰੀਏ।
ਜੀ, ਹੂੰ ਹੂੰ
ਗੱਲ ਨੂੰ ਸਮਝ ਲਓ ਕਿ ਪਾਰਟੀ ਦੇ ਲਈ ਨਾ ਦੋ ਬੜੀਆਂ ਖਤਰਨਾਕ ਗੱਲਾਂ ਹੁੰਦੀਆਂ ਨੇ ਕਿਸੇ ਵੀ ਪਾਰਟੀ ਦੇ ਲਈ। ਇੱਕ, ਜਦੋਂ ਤੁਸੀਂ ਆਪਣੇ ਵਰਕਰਾਂ ਦੇ ਸਰਮਾਏ ਨੂੰ ਸਾਂਭ ਨਾ ਸਕੋ ਤੇ ਵਰਕਰ ਰੁੱਸ ਜੇ।
ਹੂੰ
ਉਦੋਂ ਵੀ ਖਤਰਨਾਕ ਗੱਲ ਹੁੰਦੀ ਹੈ ਕਿ ਵਰਕਰ ਰੁੱਸ ਕੇ ਘਰੇ ਬਹਿ ਜੇ, ਨਾ ਤੇ ਕਿਸੇ ਅਹੁਦੇ ਨੂੰ ਲੈਣਾ ਹੈ, ਨਾ ਕੋਈ ਇੱਛਾ ਹੈ। ਇੱਛਾ ਪੰਜਾਬ ਦੀ ਰੈਜ਼ਰੈਕਸ਼ਨ, ਪੰਜਾਬ ਦਾ ਉਥਾਨ, ਉਹਦੀ ਰਿਵਾਈਵਲ ਹੈ ਸਾਧਨ ਕਾਂਗਰਸ ਦਾ ਵਰਕਰ ਹੈ, ਇੱਕ ਏਜੰਡਾ ਹੈ, ਇੱਕ ਰੋਡ ਮੈਪ ਹੈ ਵੀ ਆਹ ਰਾਹ ਤੇ ਤੁਰ ਕੇ ਇਸ ਦਲਦਲ ਚੋਂ ਪੰਜਾਬ ਬਾਹਰ ਆਉਣਾ।
ਜੀ।
ਤੇ ਜਦ ਤੱਕ ਤਗੜੇ ਪੰਜਾਬ ਦੇ ਵਫਾਦਾਰ ਵਰਕਰ ਨਹੀਂ ਖੜੇ ਕਰਾਂਗੇ ਤੇ ਪੰਜਾਬ ਕਿਵੇਂ ਖੜਾ ਹੋ ਜੂ ਮਿੱਤਰਾ? ਇਸ ਗੱਲ ਨੂੰ ਸਮਝ।
ਜੀ।
ਤੇ ਇਹਨਾਂ ਨਾਲੋਂ ਵਫਾਦਾਰ ਕੌਣ ਹੈ, ਮੈਨੂੰ ਸਮਝਾ ਦੇ ਕੋਈ ਸਾਡੇ ਵਿਰਸੇ 'ਚ। ਹਾਂਜੀ, ਸਰਦਾਰ ਗੁਰਚਰਨ ਸਿੰਘ ਨਿਹਾਲੇ ਵਾਲੀਆ, ਹਾਂਜੀ, ਸਰਦਾਰ ਲਾਲ ਸਿੰਘ, ਹੂੰ ਪੁਰਾਣੇ ਜਿਹੜੇ ਮਤਲਬ ਵਿਰਸੇ ਦੇ ਲੋਕ, ਕੇਪੀ ਸਾਹਿਬ, ਦੂਲੋ ਸਾਹਿਬ, ਬੀਬੀ ਭੱਠਲ, ਹਾਂਜੀ, ਇਹਨਾਂ ਲੋਕਾਂ ਨਾਲੋਂ ਵੱਡਾ ਵਿਰਸਾ ਕਾਂਗਰਸ ਦਾ ਕਿਹਨੇ ਸਿੰਚਿਆ?
ਜੀ।
ਤੇ ਜਦੋਂ ਇਹਨਾਂ ਦੇ ਘਰੇ ਜਾਵਾਂਗੇ ਪੁਰਾਣੇ ਕਾਂਗਰਸੀ, ਇੱਥੇ ਪੁਰਾਣੀ ਕਹਾਵਤ ਹੁੰਦੀ ਹੈ ਨਾ, ਇੱਟ ਚੱਕੋ ਕਾਂਗਰਸੀ ਹੈ ਇਹ ਅੱਜ ਭਗਵੰਤ ਮਾਨ ਟਪੂਸੀਆਂ ਜਿਹੀਆਂ ਮਾਰਦਾ, ਥੋਥਾ ਚਣਾ ਬਾਜੇ ਕਣਾ ਹੈ, ਇਹ ਥੋਥਾ ਆਦਮੀ ਹੈ।
ਜੀ। ਹੂੰ
ਹੈ ਇਹ ਕਹਿੰਦਾ ਜੀ ਕਾਂਗਰਸ ਬਾਰੇ ਕੱਲ ਬੋਲਿਆ ਇਹ ਹੈ, ਏਕ ਥੀ ਕਾਂਗਰਸ।
ਜੀ।
ਇਹਨੂੰ ਇਹ ਨਹੀਂ ਪਤਾ ਵੀ ਤੂੰ ਗਲਤ ਕਹਿ ਗਿਆ। ਤੂੰ ਕਹਿਣਾ ਜੀ ਇੱਕ ਸੀ ਸਾਡੀ ਸੀਟ ਚੁਣੇ ਨੁਮਾਇੰਦਿਆਂ 'ਚ ਲੋਕ ਸਭਾ ਦੇ ਵਿੱਚ, ਤੇ ਅਸੀਂ ਆਪਣੇ ਆਪ ਨੂੰ ਨੈਸ਼ਨਲ ਪਾਰਟੀ ਕਹਿੰਦੇ ਹਾਂ। ਇਹਨੂੰ ਸ਼ਰਮ ਨਾ ਆਈ ਕਹਿੰਦੇ ਨੂੰ। ਨੋਟਾ ਤੋਂ ਘੱਟ ਵੋਟਾਂ ਪਈਆਂ, ਪੰਜ ਕਰੋੜ ਵੋਟਾਂ ਪਈਆਂ ਕਾਂਗਰਸ ਨੂੰ, ਦਸ ਲੱਖ ਵੋਟਾਂ, ਚਾਰ ਨੱਬੇ, ਦਸ ਲੱਖ ਵੋਟਾਂ ਬੀਜੇਪੀ ਤੋਂ ਉੱਤੇ ਪਈਆਂ ਚਾਰ ਸਟੇਟਾਂ 'ਚ, ਤੇ ਇਹਨਾਂ ਨੂੰ ਕਿੰਨੀਆਂ ਪਈਆਂ? ਅੱਧਾ ਪਰਸੈਂਟ ਵੋਟ ਨਹੀਂ ਪਈ ਮਿੱਤਰ ਪਿਆਰੇ। ਤੇ ਤੂੰ ਜਹਾਜ਼ ਦੇ ਵਿੱਚ ਬਹਿ ਕੇ ਕਦੇ ਟਪੂਸੀ ਮਾਰੀ ਇੱਧਰ ਨੂੰ, ਕਦੇ ਇੱਧਰ ਨੂੰ, ਕਦੇ ਇੱਧਰ ਨੂੰ, ਗੱਲਾਂ ਹੀ ਸੀ ਤੇਰੇ ਕੋਲ, ਕਿਸੇ ਨੇ ਭਰੋਸਾ ਕੀਤਾ? ਸਭ ਤੋਂ ਵੱਡੀ ਚੀਜ਼ ਛੋਟੇ ਵੀਰ, ਕਿਸੇ ਵੀ ਲੀਡਰ ਵਾਸਤੇ ਅੱਜ ਪੰਜਾਬ ਨੂੰ ਖੜਾ ਕਰਨ ਵਾਸਤੇ ਭਰੋਸੇਯੋਗਤਾ।
ਉਹਦੀ ਕ੍ਰੈਡੀਬਿਲਿਟੀ, ਉਹਦਾ ਕਰੈਕਟਰ।
ਸਿੱਧੂ ਸਾਹਿਬ, ਜਿਹੜੀ ਪੰਜਾਬ ਦੀ ਮੌਜੂਦਾ ਜਿਹੜੀ ਕਾਂਗਰਸ ਦੀ ਲੀਡਰਸ਼ਿਪ ਹੈ, ਕੀ ਤੁਹਾਨੂੰ ਲੱਗਦਾ ਕਿ ਜਿਸ ਹਿਸਾਬ ਦੇ ਨਾਲ ਮਾਨ ਸਰਕਾਰ ਦੀ ਕਾਰਗੁਜ਼ਾਰੀ ਹੈ, ਉਸ ਨੂੰ ਲੈ ਕੇ ਵਿਰੋਧੀ ਧਿਰ ਦੀ ਭੂਮਿਕਾ ਇੱਕ ਸਹੀ ਭੂਮਿਕਾ ਵਜੋਂ ਨਿਭਾ ਰਹੀ ਹੈ ਜਾਂ ਇੱਕ ਫਰੈਂਡਲੀ ਮੈਚ ਹੀ ਚੱਲ ਰਿਹਾ ਪਹਿਲਾਂ ਵਾਂਗ?
ਦੇਖੋ, ਕਿਸੇ ਤੇ ਉਂਗਲਾਂ ਚੱਕਣ ਨਾਲੋਂ ਬੰਦਾ ਆਪ ਵਿਰੋਧੀ ਧਿਰ ਬਣ ਕੇ ਦਿਖਾਵੇ।
ਜੀ।
ਮੈਂ ਆਪਣੀ ਜ਼ਿੰਦਗੀ 'ਚ ਉਂਗਲਾਂ ਨਹੀਂ ਚੱਕੀਆਂ ਕਿਸੇ ਤੇ।
ਹੂੰ।
ਤੂੰ ਦੇਖ, ਨਵਜੋਤ ਸਿੰਘ ਸਿੱਧੂ, ਸਰਦਾਰ ਮਹੇਸ਼ਇੰਦਰ ਸਿੰਘ ਆ ਖੜੇ ਆ, ਮਾਨਸਈਆ ਸਾਹਿਬ, ਇਹੋ ਜਿਹੇ ਕਿੰਨੇ ਹੀ ਬੱਬਰ ਸ਼ੇਰ ਨੇ ਜਿਹੜੇ ਵਿਰੋਧੀ ਧਿਰ ਬਣ ਕੇ ਖੜੇ ਆ ਕਿ ਨਹੀਂ ਖੜੇ?
ਜੀ।
ਇਹਨੂੰ ਰੋਜ਼ ਸਵਾਲ ਕਰਦੇ ਆ। ਇਹ ਭਗੌੜਾ ਹੈ ਕਿ ਨਹੀਂ ਸਵਾਲਾਂ ਦਾ? ਮੁੱਖ ਮੰਤਰੀ ਨੂੰ ਸਵਾਲ ਕਰੀਏ, ਮੁੱਖ ਮੰਤਰੀ ਭੱਜਦਾ ਹੈ।
ਹੂੰ।
ਆਖੇ ਜੀ ਉਹਦਾ ਨਹੀਂ, ਉਦੋਂ ਕਿਹੜਾ ਉਹਦਾ ਸੀ ਜਦੋਂ ਤੇਰੇ ਕੋਲ ਗਏ ਸੀ ਵੀ ਆਹ ਅਠਾਰਾਂ ਚੀਜ਼ਾਂ ਪੂਰੀਆਂ ਕਰ, ਤੈਂ ਘਰੇ ਵੜਿਆ ਐਂ ਕਰਕੇ ਖੜ ਗਿਆ ਸੀ ਤੂੰ, ਕਿਉਂਕਿ ਉੱਤਰ ਹੀ ਹੈ ਨਹੀਂ। ਇਹ ਦਿੱਲੀ ਵਾਲੇ ਰਲ ਕੇ ਪੰਜਾਬ ਨਾਲ ਸੂਬਾ ਗਿਰਵੀ ਧਰਤਾ, ਵੇਚਤਾ, ਅੰਨ੍ਹਾ ਮਾਰੇ ਅੰਨ੍ਹੀ ਨੂੰ ਤੇ ਘਸੁੰਨ ਨੂੰ ਵੱਜੇ ਥੰਮੀ ਨੂੰ। ਨੀਤੀ ਤੇ ਇਹਨਾਂ ਕੋਲ ਹੈ ਹੀ ਨਹੀਂ।
ਤੇ ਦੋ ਹਜ਼ਾਰ ਚੌਵੀ ਦੀਆਂ ਜਿਹੜੀਆਂ ਲੋਕ ਸਭਾ ਇਲੈਕਸ਼ਨ ਹੈ, ਉਹ ਪੰਜਾਬ ਦੇ ਵਿੱਚ ਤੇਰਾਂ ਸੀਟਾਂ ਦੇ ਵਿੱਚੋਂ ਕਾਂਗਰਸ ਨੂੰ ਕਿੱਥੇ ਦੇਖ ਰਹੇ ਹੋ?
ਇਸ ਤਰ੍ਹਾਂ ਨਾ ਮੈਂ ਕਿਤੇ ਦੇਖ ਰਿਹਾ ਤੇ ਨਾ ਹੀ ਮੈਂ ਇਹ ਪ੍ਰਯਾਸ ਕਰਦਾ ਵੀ ਮੈਂ, ਇਹ ਹੰਕਾਰ ਹੈ ਵੀ ਮੈਂ ਦੇਖਦਾ ਜੀ, ਮੈਂ ਐਂ ਕਰਦਾ। ਦੇਖਣਾ ਲੋਕਾਂ ਨੇ ਮਿੱਤਰਾ,
ਜੀ।
ਵੋਟਾਂ ਲੋਕਾਂ ਨੇ ਪਾਉਣੀਆਂ ਤੇ ਲੋਕੀ ਵੋਟਾਂ ਭਰੋਸੇਯੋਗਤਾ ਤੇ ਪਾਉਣਗੇ। ਐਤਕੀਂ ਚਿਹਰਿਆਂ ਨੂੰ ਵੋਟਾਂ ਪੈਣੀਆਂ, ਕ੍ਰੈਡੀਬਿਲਿਟੀ ਨੂੰ ਵੋਟਾਂ ਪਾਣੀਆਂ। ਉਹੀ ਤਾਂ ਮੈਂ ਤੈਨੂੰ ਕਹਿ ਰਿਹਾ, ਮੈਂ ਤੇ ਆਪਣੇ ਤੱਥ ਰੱਖੇ ਨੇ ਵੀ ਭਾਈ ਜਦੋਂ ਕੈਪਟਨ ਅਮਰਿੰਦਰ ਸਿੰਘ ਜਿੱਤਿਆ ਔਰ ਮੈਂ ਛਪੰਜਾ ਸੀਟਾਂ ਤੇ ਕੈਂਪੇਨ ਕੀਤੀ ਸੀ, ਚੁਰੰਜਾ ਜਿੱਤੇ, ਉਦੋਂ ਆਮ ਆਦਮੀ ਪਾਰਟੀ ਤੇਈ ਪਰਸੈਂਟ ਚੌਵੀ ਪਰਸੈਂਟ ਵੋਟਾਂ ਤੇ ਖੜੀ ਸੀ, ਅਸੀਂ ਅਠੱਤੀ ਤੇ ਖੜੇ ਸੀ, ਅਠੱਤੀ ਤੇ ਜਿੱਤੇ, ਠੀਕ ਹੈ।
ਹੂੰ।
ਉਦੋਂ ਬਾਅਦ ਤੁਸੀਂ ਜਿੱਤੇ, ਬਿਆਲੀ ਪਰਸੈਂਟ ਵੋਟਾਂ ਤੁਹਾਨੂੰ ਪਈਆਂ ਤੇ ਅਸੀਂ ਪੱਚੀ ਤੇ ਖੜੇ ਸੀ। ਵੋਟਾਂ ਦੀ ਪਰਸੈਂਟੇਜ ਦੇਖ ਲਓ, ਸਤਾਰਾਂ ਪਰਸੈਂਟ ਵੋਟਾਂ, ਅਠਾਰਾਂ ਪਰਸੈਂਟ ਇਧਰੋਂ ਉਧਰ ਜਾਂਦੀਆਂ ਨੇ ਤੇ ਉਧਰੋਂ ਇੱਧਰ ਜਾਂਦੀਆਂ ਨੇ। ਇਹ ਉਦੋਂ ਹੈ ਜਦੋਂ ਦੋ ਸੈਕੂਲਰ ਪਾਰਟੀਆਂ ਸਾਹਮਣੇ ਆ ਗਈਆਂ। ਧਿਆਨ ਨਾਲ ਸਮਝੀਏ ਇਸ ਗੱਲ ਨੂੰ, ਜਦੋਂ ਦੋ ਸੈਕੂਲਰ ਪਾਰਟੀਆਂ ਆਹਮਣੇ ਸਾਹਮਣੇ ਆ ਗਈਆਂ। ਪਹਿਲਾਂ ਤਾਂ ਪੰਥ ਨਾਲ ਲੜਾਈ ਹੁੰਦੀ ਸੀ, ਜਿਹੜੇ ਪੰਥ ਦੇ ਨਾਂ ਤੇ ਚਾਲੀ ਸਾਲ ਰਾਜ ਕਰ ਗਏ, ਉਹਨਾਂ ਨੇ ਪੰਥ ਹੀ ਸਮੇਟਤਾ, ਪੰਥ ਦਾ ਹੀ ਜਿਹੜਾ ਵਿਸ਼ਵਾਸ ਖੋ ਲਿਆ।
ਜੀ।
ਗੱਲ ਨੂੰ ਸਮਝ, ਉਹਨਾਂ ਦੀ ਵੋਟ ਨਹੀਂ ਹਿੱਲੀ। ਜੇ ਅਠਾਰਾਂ ਪਰਸੈਂਟ ਵੋਟ ਇਧਰੋਂ ਉਧਰ ਹੋਈ, ਸਤਾਰਾਂ ਪਰਸੈਂਟ ਵੋਟ ਇਧਰੋਂ ਹੋਈ, ਅਕਾਲੀ ਦਲ ਦੀ ਤਿੰਨ ਪਰਸੈਂਟ ਇਧਰੋਂ ਹੋਈ ਉਧਰ, ਬੀਜੇਪੀ ਦੀ ਇੱਕ ਪਰਸੈਂਟ ਵੀ ਨਹੀਂ ਹਿੱਲੀ। ਜੇ ਉਹ ਹੋ ਗਏ ਇਕੱਠੇ ਤੇ ਉਹ ਸਤਾਈ ਅਠਾਈ ਤੇ ਛੇ ਲਾ ਲੈ, ਚੌਂਤੀ ਪਰਸੈਂਟ ਤੇ ਸ਼ੁਰੂ ਕਰਨਗੇ, ਸਮਝਿਆ ਨਹੀਂ? ਤੇ ਤੁਸੀਂ ਸਤਾਈ ਅਠਾਈ ਇਕੱਲੇ ਇਕੱਲੇ ਜੇ ਹੋਵੋਗੇ, ਜੇ ਇਕੱਠੇ ਹੁੰਦੇ ਹੋ ਤੁਸੀਂ ਸ਼ੁਰੂ ਹੀ ਚਾਲੀ ਪੰਤਾਲੀ ਤੋਂ ਹੁੰਦੇ ਹੋ, ਜੇ ਨੀਵਾਂ ਤੋਂ ਨੀਵਾਂ ਲਾ ਲਈ।
ਜੀ।
ਦੇਖੋ ਨਾ, ਅਠੱਤੀ ਤੇ ਪੱਚੀ ਕਿੰਨਾ ਹੋ ਗਿਆ?
ਅਠੱਤੀ ਤੇ ਪੱਚੀ ਕਿੰਨਾ ਹੋਇਆ ਹੈ? ਹਾਂ, ਲੋਕਾਂ ਕੋਲ ਵਿਕਲਪ ਹੀ ਨਹੀਂ। ਲੋਕੀ ਕਹਿੰਦੇ ਇੱਧਰ ਦੋ ਥਾਵਾਂ ਤੇ ਜਾਣਾ, ਠੀਕ ਹੈ। ਤਰੇਹਠ ਤੋਂ ਤਰੇਹਠ ਤੋਂ ਵੀਹ ਘਟਾ ਲਓ ਭਾਈ,
ਤਰਤਾਲੀ।
ਤਰਤਾਲੀ ਤੋਂ ਸ਼ੁਰੂ ਹੁੰਦੇ ਹੋ। ਗੱਲ ਨੂੰ ਸਮਝ ਕਿ ਇਹ ਤੇ ਪਰਿਸਥਿਤੀਆਂ ਹੁੰਦੀਆਂ ਨੇ ਜਿਹੜੀਆਂ ਤੁਹਾਡੇ ਸਾਹਮਣੇ ਆ ਕੇ ਐ ਅੱਖਾਂ 'ਚ ਅੱਖਾਂ ਪਾ ਕੇ ਤੁਹਾਨੂੰ ਦੇਖਦੀਆਂ ਨੇ ਪਰਿਸਥਿਤੀਆਂ।
ਜੀ।
ਮੇਰੀ ਗੱਲ ਨੂੰ ਸਮਝਦਾ?
ਬਿਲਕੁਲ।
ਇਹਨਾਂ ਪਰਿਸਥਿਤੀਆਂ ਦੇ ਵਿੱਚ ਅਸੀਂ ਪਰਿਸਥਿਤੀਆਂ ਦੇ ਅਨੁਸਾਰ ਆਪਣੇ ਆਪ ਨੂੰ ਕਿੱਦਾਂ ਢਾਲਦੇ ਹਾਂ ਜਾਂ ਫਿਰ ਨਵੀਆਂ ਪਰਿਸਥਿਤੀਆਂ ਪੈਦਾ ਕਰਦੇ ਹਾਂ, ਇਹ ਹੁੰਦਾ ਲੀਡਰ।
ਨਵਜੋਤ ਸਿੰਘ ਸਿੱਧੂ ਨਵੀਆਂ ਪਰਿਸਥਿਤੀਆਂ ਪੈਦਾ ਕਰਨ ਜਾ ਰਹੇ ਨੇ ਦੁਬਾਰਾ।
ਨਵਜੋਤ ਸਿੰਘ ਸਿੱਧੂ ਤੇ ਅਲਖ ਜਗਾਣ ਜਾਂਦਾ
ਜੀ।
ਕਾਂਗਰਸ ਨੂੰ, ਕਾਂਗਰਸ ਦੇ ਵਰਕਰ ਨੂੰ ਵਿਸ਼ਵਾਸ ਉਹਦੇ ਚ ਜਗਾਉਣਾ ਚਾਹੁੰਦਾ ਹੈ। ਦੇਖੋ, ਵਿਸ਼ਵਾਸ ਕਿੱਦਾਂ ਜਾਗਦਾ ਹੈ, ਇਸ ਗੱਲ ਨੂੰ ਵੀ ਸਮਝ ਲਈਏ ਆਪਾਂ। ਜਦੋਂ ਕਾਂਗਰਸ ਦਾ ਵਰਕਰ ਨੁੱਕੜ ਤੇ ਖੜ ਕੇ, ਚਾਹ ਦੀਆਂ ਦੁਕਾਨਾਂ ਤੇ ਖੜ ਕੇ, ਹੈਂ, ਤੇ ਪਰੌਂਠੇ ਜਿੱਥੇ ਖਾਂਦੇ ਹੁੰਦੇ ਆਪਾਂ ਉੱਥੇ ਖੜ ਕੇ, ਦਵਾਈ ਦੀਆਂ ਦੁਕਾਨਾਂ ਤੇ ਛੇ ਸੱਤ ਯਾਰ ਇਕੱਠੇ ਹੋਏ ਆ, ਰਾਤੀ ਅੱਗ ਸੇਕਦੇ ਉੱਥੇ, ਜਦੋਂ ਕਹਿੰਦੇ ਓਏ ਸਾਡੇ ਵਾਲਾ ਇਮਾਨਦਾਰ, ਸਾਡੇ ਵਾਲੇ ਦੀ ਕ੍ਰੈਡੀਬਿਲਿਟੀ ਜ਼ਿਆਦਾ, ਜਾ ਓਏ ਨਹੀਂ ਦਬਦੇ ਤੇਤੋਂ, ਇਹ ਹੁੰਦੀ ਆ ਅਲਖ ਜਗਾਉਣੀ।
ਹੂੰ
ਫੇਰ ਪਾਰਟੀ ਖੜੀ ਹੋ ਜਾਂਦੀ ਹੈ। ਤੇ ਜੇ ਸਮਝੌਤਿਆਂ ਵਾਲੇ ਲੋਕ ਆ ਜਾਣ ਤੇ ਗਿਰਵੀ ਰੱਖੀ ਜਾਂਦੀ ਹੈ। ਇੰਨਾ ਹੀ ਫਰਕ।
ਠੀਕ ਹੈ, ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਮਿੱਤਰ ਪਿਆਰਿਆ।
ਸੋ ਨਵਜੋਤ ਸਿੰਘ ਸਿੱਧੂ ਜਿਨ੍ਹਾਂ ਨੇ ਸਿੱਧਾ ਸਿੱਧਾ ਕਾਂਗਰਸ ਪਾਰਟੀ ਦੇ ਉਹਨਾਂ ਨੇ ਅਲਖ ਜਗਾਉਣ ਦੀ ਗੱਲ ਕੀਤੀ।
ਕੋਈ ਨੀ, ਕੋਈ ਨੀ।
ਉਹਨਾਂ ਨੇ ਕਿਹਾ ਕਿ ਨਵਜੋਤ ਸਿੰਘ ਸਿੱਧੂ ਕੋਈ ਸਿਆਸਤ ਕਰਨ ਨਹੀਂ ਆਏ, ਉਹ ਅਲਖ ਜਗਾਉਣ ਆਏ ਨੇ।
ਤੇਰੇ ਕੋਲ ਹੈ ਜੀ ਕਿੰਨੇ ਪੂਰੀ ਹੈ ਘਰ ਇਹਨੂੰ ਭੇਜ ਦਿਓ। ਇੱਕ ਵਰਡ ਕੱਟਣਾ ਨਹੀਂ ਚਾਹੀਦਾ। ਕਿੱਥੇ ਕਰੇਗਾ ਇਹ ਤੋਂ ਇਸ ਤੇ
ਲਾਈਵ ਹੀ ਚੱਲ ਰਿਹਾ ਜੀ, ਲਾਈਵ ਚੱਲ ਰਿਹਾ ਜੀ।
ਚਲੋ ਲਾਈਵ ਚਲਾਓ, ਜਿੰਨਾ ਮਰਜ਼ੀ ਚਲਾਓ ਮਿੱਤਰ ਪਿਆਰਿਆ, ਲਾਈਵ ਸਾਡੀ ਜ਼ਿੰਦਗੀ ਖੁੱਲਾ, ਇਹਨੂੰ ਕਹਿੰਦੇ ਨੇ ਨਾ ਖੁੱਲੀ ਕਿਤਾਬ।
ਜੀ ਜੀ।
ਸਾਡੀ ਤਾਂ ਜ਼ਿੰਦਗੀ ਖੁੱਲੀ ਕਿਤਾਬ ਹੈ, ਲੁਕਾਉਣ ਨੂੰ ਹੈ ਹੀ ਕੱਖ। ਉਹ ਭਾਜੀ ਇਹ ਕਿੱਥੇ ਕਿੱਥੇ ਤੱਕ ਰੱਖਿਆ ਘਰ, ਕਿੱਥੋਂ ਸ਼ੁਰੂ ਹੁੰਦਾ ਤੇ ਕਿੱਥੇ ਖਤਮ ਹੁੰਦਾ, ਸਮਝ ਨਹੀਂ ਆ ਰਹੀ। ਮੈਨੂੰ ਤਾਂ ਸਮਝ ਨਹੀਂ ਆਉਂਦੀ। ਹਾਂ, ਉੱਥੋਂ ਤੁਰਿਆ ਇੱਧਰ ਨੂੰ ਕਰੇ ਉੱਧਰ ਨੂੰ, ਇਹ ਨਹੀਂ ਸਮਝ ਆਉਂਦਾ ਵੀ ਸ਼ੁਰੂ ਕਿੱਥੋਂ ਹੋਇਆ ਤੇ ਖਤਮ।